ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਸੋ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਸੋ ਅੱਜ ਆਪਾਂ ਜਾ ਰਹੇ ਹਾਂ ਮੈਰਿਜ ਤੇ, ਦਿਖਾਉਣੇ ਤੁਹਾਨੂੰ ਵਿਆਹ ਚੱਲ ਕੇ, ਬਣੇ ਰਹੋ ਵਲੌਗ ਦੇ ਨਾਲ। ਮਿਲਦੇ ਤੁਹਾਨੂੰ ਉੱਥੇ ਚੱਲ ਕੇ।
ਪਹੁੰਚ ਚੁੱਕੇ ਪੈਲਸ ਦੇ ਵਿੱਚ, ਕਰਾਉਣੇ ਤੁਹਾਨੂੰ, ਦਿਖਾਉਣੇ ਸਾਰਾ ਵਿਆਹ। ਹੋ ਜੀ, ਠੰਡ ਬਹੁਤ ਆ, ਠੰਡ ਲੱਗਦੀ ਆ।
ਠੰਡ ਆ ਗਈ।
ਪਹੁੰਚ ਚੁੱਕੇ ਆ ਵਿਆਹ, ਤੁਹਾਨੂੰ ਦਿਖਾਉਣੇ ਆ ਸਾਰਾ ਪ੍ਰੋਗਰਾਮ, ਬਣੇ ਰਹੋ ਵਲੌਗ ਦੇ ਨਾਲ। ਸਿੱਧੂ ਫਾਰਮ ਸਿਰੋਂ ਕਰੋ ਪੈਲਸ ਦਾ ਵਿਊ ਚੈੱਕ, ਗ੍ਰੀਨ ਗ੍ਰੀਨ ਹੋਇਆ ਪਿਆ ਕੰਮ ਸਾਰਾ। ਪਹੁੰਚ ਚੁੱਕੇ ਪੈਲਸ ਦੇ ਵਿੱਚ, ਅੱਗੇ ਚਾਹ ਪਾਣੀ ਪੀਣ। ਹਾਂ ਓਏ, ਆਹੋ, ਆ ਜਾਓ ਇੱਧਰ ਓਏ, ਇੱਥੇ ਆ ਜਾਓ, ਆ ਵੀ ਮੇਜ਼ ਖਾਲੀ। ਅੱਗੇ ਸ਼ਗਨ ਨੂੰ ਮਲਕੀ ਚਾਹ ਪਾਣੀ ਲੱਗੇ ਪੀਣ। ਇਹਨਾਂ ਦਾ ਜਿਹੜਾ ਵਿਆਹ ਹੋਣਾ ਚੈੱਕ, ਚਾਹ ਪਾਣੀ ਪੀਂਦੇ ਸਾਰੇ ਮੁੰਡੇ ਆਹ ਸਾਡੇ ਨਾਲ ਆਏ ਆ ਸਾਰੇ। ਦੇਖੋ ਪੈਲਸ ਦਾ ਵਿਊ। ਬਰਾਤ ਆ ਚੁੱਕੀ ਜਾਂਦੇ, ਮਿਲਣੀ ਹੋਣ ਲੱਗੀ ਆ। ਹਾਂ, ਹੈਂ, ਜੱਟਾਂ ਦੀ ਵਸਦਾ ਹੀ ਨਹੀਂ ਰਿਹਾ ਤੇ। ਆਓ ਵੀ ਮੁੰਡਿਓ ਚੱਲੀਏ, ਵਿਖਾਈਏ ਤੁਹਾਨੂੰ ਇਧਰਲਾ ਏਰੀਆ। ਚਾਹ ਪਾਣੀ ਪੀ ਕੇ ਨਿਕਲੇ ਆ ਬਾਹਰ, ਵਿਖਾਉਣੇ ਤੁਹਾਨੂੰ ਬਾਹਰ ਦਾ ਦ੍ਰਿਸ਼ ਸਾਰਾ। ਦੇਖੋ ਭੰਬਾਰੇ ਚੱਲਣ ਡਏ ਓਏ, ਆ ਨਹਾਈ ਜਾਂਦੇ ਗੁਰੂਆ ਠੰਡ ਚ ਦੋਵੇਂ ਜਾਣੇ ਓਏ। ਇਹਨਾਂ ਠੰਡ ਲਵਾਉਣੀ ਦੱਸ, ਉਹ ਠੰਡ ਚ ਨਹਾਈ ਜਾਂਦੇ ਓਏ। ਹੈਂ, ਲੈ ਬੱਲੇ ਜਵਾਨਾ।
ਚੈੱਕ ਪੈਲਸ ਦਾ ਵਿਊ। ਹੈਂ?
ਆਉਂਦਾ ਪ੍ਰਾਹੁਣਾ ਤੁਹਾਡਾ ਭੇਜੀ।
ਬਹੁਤ ਸੋਹਣਾ ਬਣਾਇਆ ਪੈਲਸ ਬਈ। ਡੈਕੋਰੇਸ਼ਨ ਬਹੁਤ ਕੀਤੀ ਹੋਈ ਹੈ। ਚੈੱਕ ਕਰੋ ਵਿਊ ਪੈਲਸ ਦਾ, ਬਹੁਤ ਸੋਹਣਾ, ਬਹੁਤ ਸੋਹਣਾ ਬਣਾਇਆ ਹੋਇਆ ਪੈਲਸ। ਚਲੋ ਓਏ, ਚੱਲੀਏ।
ਰੋਟੀ ਖਾਣੀ ਚੱਲੀ ਜਾਂਦਾ, ਰੋਟੀ ਖਾਣੀ।
ਆ ਫੋਨ ਕਰ, ਝੁੰਦ ਦੀ ਵੀਡੀਓ ਬਣਾਈਏ।
ਖੁੱਲਾ ਫੁੱਟ ਇੱਧਰ ਹੀ ਖੜਾ ਛੱਡਣਾ।
ਕਰ ਲਾ, ਕਰ ਲਾ ਫੋਨ ਕਰ।
ਫੋਨ ਕਰ ਆਵਾਂ ਮਾੜਾ ਜਿਹਾ ਓਏ।
ਚੱਲ ਕਰ ਲਓ ਫੋਨ। ਕਿੱਥੇ, ਕਿਹੜੇ, ਕਿੱਥੇ ਲਾਉਣਾ ਈ?
ਲਾਉਣਾ ਮੈਂ ਤਾਂ ਕਰਦਾ। ਲਾਉਣੇ ਲਾ ਦੇਣੇ।
ਚੱਲ ਲਾ ਲਾ। ਹਰਿਓ।
ਨਾਲੇ ਤਾਰ ਹੈਗੀ ਨਾ।
ਆ ਬਾਲੇ ਫੜ ਕੇ ਰੱਖ।
ਕੀ?
ਹੈਲੋ।
ਵੀਜ਼ਾ ਗਿਆ।
ਕਿੱਥੇ ਜੋ? ਓਏ, ਅਸੀਂ ਤਾਂ ਪੈਲਸ 'ਚ ਤੁਰੇ ਫਿਰਦੇ ਆ।
ਉਹ ਮੇਰੇ ਬਣਾਈ, ਮੈਂ ਦੱਸਦਾ, ਮੈਂ ਕਿ ਚੁਗਲਾ ਲਾਉਂਦਾ। ਇਹ ਤਾਂ ਫੜ।
ਮੈਂ ਕਹਿੰਦਾ ਓਏ।
ਮੇਰੀ ਵਾਰੀ ਵੀ ਆ। ਅਗਲਾ ਮੈਂ ਆਨਲਾਈਨ ਤੇ ਕਰ ਲੈਂਦੇ।
ਆ ਜਾਓ, ਪੈਲਸ 'ਚ ਖਲੋਤੇ ਆ। ਹੈਂ? ਉਹ 12-1 ਵੱਜਣ ਡਿਆ, ਤੁਸੀਂ ਆਉਣਾ ਕਿਹੜੇ ਵੇਲੇ ਦੱਸ, ਬਰਾਤ ਆ ਗਈ ਸਾਡੀ। ਪਕੌੜੇ ਠੰਡੇ ਹੋਣ ਡਏ, ਆਓਗੇ ਛੇਤੀ ਕਰੋ ਗਾਂਹ।
ਓਏ, ਉਰੇ ਆ, ਫੜ ਲਾ ਲੈ, ਜੇ ਮੈਂ ਕਿਹਾ ਹੁਣ ਆਨ ਕਰੀਂ।
ਹਾਂ, ਤੇਰਾ ਵਾ।
ਹਾਂ, ਚੱਲ ਬਸ ਕਰ, ਇੱਧਰ ਆ।
ਉਹ ਚੱਲਣ ਡਿਆ ਉਹਦਾ ਵਾ।
ਨਹੀਂ, ਉਹ ਮੈਂ ਉਹਦਾ ਬਣਾ। ਆ ਖਲੋਤਾ ਈ, ਉਹਨੂੰ ਕਹਿ ਫੋਟੋ ਖਿਚਾਉਣੀ ਤੇ।
ਵੰਜ। ਰਾਣਾ ਵੰਜ ਜੀ।
ਆ ਵੀ ਖਲੋਤਾ ਐਨਕਾਂ ਵਾਲਾ।
ਚੈੱਕ, ਵਿਆਹ ਚੱਲਦਾ ਪਿਆ ਪੂਰਾ ਜ਼ੋਰਾਂ ਤੇ। ਤੰਦੂਰੀ ਚੱਲ ਰਿਹਾ ਇੱਧਰ। ਹੈਂ? ਤੰਦੂਰੀ ਪਨੀਰ, ਚਾਂਪਾਂ, ਹੋਰ ਨਹੀਂ ਭਰਾਵਾ ਕੁਛ। ਆ ਚੈੱਕ ਸਾਰੇ।
ਇਹ ਚ ਪਾਉਣੇ ਆ ਕਿ ਇਹ ਚ ਪਾਉਣੇ ਓਏ? ਓਏ, ਇਹ ਚ?
ਆਹੋ, ਦੀਵਾ ਜਿਹਾ ਹੀ
ਇਹ ਚ ਮਰਜ਼ੀ ਪਾ ਲਾ। ਅੱਗ ਸੇਕ ਲਈਏ। ਆਹ ਨਜ਼ਾਰਾ ਈ।
ਆ ਲਾ ਪਨੀਰ ਖਾਈਏ ਤੇ ਨਾਲੇ ਆ ਕੇ ਦੇਖੀਏ।
ਕੀ ਹੋਇਆ?
ਆ ਬਾਕੀ ਮੁੰਡੇ ਦੇ ਹਣਾ। ਪਾ ਲਿਆਓ, ਪਾ ਲਿਆਓ ਛੇਤੀ ਓਏ। ਆ ਜਾਓ, ਛੱਡ ਦੋ ਖਹਿੜਾ ਉਹਨਾਂ ਦਾ। ਹੈਂ, ਪੰਜਵਾਂ ਛੇਵਾਂ ਗੇੜਾ ਫਰੂਟਾਂ ਨੂੰ ਦੇ ਤਾ ਉਹਨਾਂ ਨੇ। ਕਿ ਨਹੀਂ ਸਾਹਿਬ?
ਹੋਰ ਫਿਰ।
ਵਧੀਆ ਵਧੀਆ ਹੋਰ।
ਇੰਸਪੈਕਟਰ ਸਰਦਾਰ ਬਹਾਦਰ ਸਰਦਾਰ ਸੁਖਦਿਆਲ ਸਿੰਘ ਜੀ ਵਿਚੋਲਾ ਸਾਹਿਬ, ਵਿਚੋਲਾ ਸਾਹਿਬ ਨੂੰ ਵੀ ਖੁੱਲ੍ਹਾ ਵਿਚੋਲਾ ਸਾਹਿਬ ਵੱਲੋਂ ਖੁਸ਼ੀਆਂ ਦੇ ਇਜ਼ਹਾਰ ਹੋਏ ਨੇ, ਸਪੈਸ਼ਲ ਇਨਾਮ ਦੇ ਨਾਲ ਹਾਜ਼ਰੀ ਲੱਗਣੀ।
ਹੈਂ ਓਏ, ਏਦਾਂ ਹੀ ਆ।
ਉਸ ਤੋਂ ਬਾਅਦ ਲੜਕੇ ਦੇ ਫੁੱਫੜ ਸਰਦਾਰ ਬਹਾਦਰ ਸਰਦਾਰ ਪ੍ਰਗਟ ਸਿੰਘ ਜੀ, ਸੋ ਉਹਨਾਂ ਨੂੰ ਖੁੱਲ੍ਹਾ ਸੱਦਾ ਜੀ। ਲੜਕੇ ਦੇ ਜੀਜਾ ਜੀ ਸਰਦਾਰ ਬਹਾਦਰ ਸਰਦਾਰ ਪਰਮਿੰਦਰ ਸਿੰਘ, ਸੋ ਉਹਨਾਂ ਨੂੰ ਵੀ ਖੁੱਲ੍ਹਾ ਸੱਦਾ ਜੀ।
ਤੇ ਉੱਥੇ ਵੀ ਵਾਰੀ ਆਉਂਦੀ ਤੇ ਕਹਿੰਦੇ ਅਸੀਂ ਕੀ ਲਾਈਏ।
ਕਹਿੰਦੇ ਨੇ ਝੋਨੇ ਦੀ ਟਰਾਲੀ ਸੁੱਟੀ ਮੰਡੀ 'ਚ ਸਵੇਰੇ, ਮੁੱਕਦੇ ਨਾ ਨੋਟ ਪਏ ਬੈਂਕਾਂ।
ਆਹ ਭਾਰੇ ਦੋਜੀ ਦਾ ਹੁੰਦਾ ਸੀ ਓਏ, ਭਾਲੇ ਦੋਜੀ ਦਾ ਹੁੰਦਾ ਪਹਿਲਾਂ ਆਪਣੇ ਪਿੰਡ ਵਾਲੇ ਨੂੰ ਵੀ।
ਆਹੋ ਆਹੋ।
ਉਹ ਧੋਣਾ ਲਿਆ ਦੁੱਧ ਸਰਦਾਰ ਜੀ ਆਂਦੇ ਉਹਨਾਂ ਦੇ ਮੁੰਡਿਆਂ ਦਾ ਰੋਟੀ ਦਾ ਟਾਈਮ ਹੋ ਗਿਆ।
ਮੈਂ ਪਿੱਛੇ ਨਾ, ਪਿੱਛੇ ਪਹੁੰਚ ਰੇ। ਓਏ, ਇੱਕ ਮਿੰਟ, ਇੱਕ ਮਿੰਟ।
ਉਹ ਖਾਈਏ ਛਕੀਏ ਆਪਾਂ ਵੀ ਓਏ। ਹਾਂ, ਚਲੋ ਚਲੋ, ਆ ਗਿਆ। ਨਹੀਂ ਗੁਰੂ, ਦੱਸਿਆ ਨਹੀਂ ਇਹਨੂੰ, ਵੇਖ ਲਓ ਫਿਰ ਮਾੜੀ ਕੀਤੀ ਜੋ। ਹੈਂ, ਦੱਸ ਕੇ ਨਹੀਂ ਆਏ ਉਥੋਂ?
ਹੁਣ ਦੱਸ ਨਹੀਂ ਆਏ।
ਹੈਂ?
ਹੁਣ ਦੱਸਦਾ।
ਲੈ, ਇਹ ਵੀ ਪਿੱਛੇ ਰਹਿ ਗਿਆ ਵਾ। ਹਾਂਜੀ, ਹੁਣ ਅਸੀਂ ਜਾਂਦੇ ਪਏ ਵਿਆਹ ਵੇਖ ਕੇ ਵਾਪਸ ਘਰ ਨੂੰ। ਇੱਥੇ ਕਰਦੇ ਵਲੌਗ the and. Channel ਨੂੰ ਕਮੈਂਟ ਤੇ ਲਾਈਕ ਕਰਕੇ ਜਰੂਰ ਦੱਸਿਓ ਕਿੱਦਾਂ ਲੱਗਾ ਜੀ। ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ।